ਜੀ, ਅੱਜ ਦੇ ਬਾਰੇ ਦੱਸੋ ਜੀ ਬਿੱਟੂ ਭਾਈ ਦਾ ਜਿਹੜਾ ਆਪਾਂ ਨਿਯੁਕਤੀ ਕੀਤੀ ਹੈ,
ਅੱਜ ਸਰਦਾਰ ਨਰਿੰਦਰ ਸਿੰਘ ਬਿੱਟੂ ਐਮ ਆਰ ਜੀ ਉਹਨਾਂ ਵੱਲੋਂ ਪਾਰਟੀ ਕਾਂਗਰਸ ਪਾਰਟੀ ਦੇ O B C cell Amritsar ਸ਼ਹਿਰੀ ਦਾ ਪ੍ਰਧਾਨ ਥਾਪਿਆ ਗਿਆ। ਬੜੇ ਮਿਹਨਤੀ ਤੇ ਚੰਗੇ ਇਨਸਾਨ ਨੇ, ਜਿਨ੍ਹਾਂ ਦਾ ਸਿਰਫ ਪੂਰਬੀ ਚ ਨਹੀਂ, ਸਾਰੇ ਇਲਾਕੇ 'ਚ ਹੀ ਇਹਨਾਂ ਦਾ ਬਹੁਤ ਮਿਲਣਸਾਰ, ਮੇਲ ਜੋਲ, ਪਿਆਰ ਹੈ ਤੇ ਆਸ ਕਰਦੇ ਹਾਂ ਕਿ ਇਹ ਵਧੀਆ ਸੇਵਾ ਪਾਰਟੀ ਲਈ ਦੇਣਗੇ ਤੇ ਕਾਂਗਰਸ ਪਾਰਟੀ ਲਈ ਮਜ਼ਬੂਤੀ ਲਈ ਦਿਨ ਰਾਤ ਇੱਕ ਕਰਨਗੇ।
ਤੇ ਤੁਹਾਨੂੰ ਕੀ ਲੱਗਦਾ ਜੀ, ਜਾਂ O B C cell ਹੈ ਜਾਂ O B C ਵਰਗ ਹੈ, ਇਹਦਾ ਪਾਰਟੀ ਦੀ ਮਜ਼ਬੂਤੀ 'ਚ ਇਹਨਾਂ ਦੇ ਆਉਣ ਨਾਲ ਕਿੰਨਾ ਕੁ ਫਰਕ ਪੈ ਸਕਦਾ ਤੁਹਾਡੀ ਪਾਰਟੀ ਨੂੰ?
ਦੇਖੋ ਦੇਖੋ ਬਹੁਤ ਵੱਡਾ ਫਰਕ ਪੈਣਾ। ਦੇਖੋ, ਕਾਂਗਰਸ ਪਾਰਟੀ ਤੇ ਵੈਸੇ ਵੀ O B C ਦੀ ਜਨਗਣਨਾ ਦੀ ਜਿਹੜੀ ਹੈ ਮੰਗ ਕਰ ਰਹੀ ਹੈ, ਤਾਂ ਕਿ ਜੇ ਪਤਾ ਲੱਗੇ ਕਿ O B C ਹੈ ਕਿੰਨੇ, ਜਿਨ੍ਹਾਂ ਦੀ ਬਹੁਤ ਵੱਡੀ ਤਾਦਾਦ ਆ, ਪਰ ਸਰਕਾਰਾਂ ਲੁਕਾ ਕੇ ਇਹਨੂੰ ਥੋੜਾ ਦੱਸ ਰਹੀਆਂ। ਤੇ ਜੇ ਇਹਨਾਂ ਦੀ ਐਗਜ਼ੈਕਟ ਜਨਗਣਨਾ ਹੋ ਜੇ, ਪਤਾ ਲੱਗੇ, ਤੇ ਇਹਨਾਂ ਨੂੰ ਹੋਰ ਵੱਧ ਰਿਜ਼ਰਵੇਸ਼ਨ, ਨੌਕਰੀਆਂ ਦੇ ਮੌਕੇ, ਐਜੂਕੇਸ਼ਨ ਦੇ ਮੌਕੇ ਮਿਲਣਗੇ। ਸੋ ਮੈਂ ਆਸ ਕਰਦਾ ਬਿੱਟੂ ਜੀ ਕਾਂਗਰਸ ਪਾਰਟੀ ਦੇ ਜਿਹੜੀ ਵੀ ਆਈਡੀਓਲੋਜੀ ਉੱਤੇ ਚੱਲ ਕੇ ਵਧੀਆ ਜਿਹੜਾ ਵਾ ਇਹ ਕੰਮ ਕਰਨਗੇ। ਧੰਨਵਾਦ।
ਹਾਂਜੀ, ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ?
ਦਾਸ ਨਰਿੰਦਰ ਸਿੰਘ ਬਿੱਟੂ ਐਮ ਆਰ। ਅੱਜ ਜੋ ਕਾਂਗਰਸ ਹਾਈਕਮਾਂਡ ਵੱਲੋਂ ਔਰ ਮੇਰੇ ਸਮੁੱਚੀ ਲੀਡਰਸ਼ਿਪ ਜੋ ਅੰਮ੍ਰਿਤਸਰ ਸ਼ਹਿਰ ਤੋਂ ਸਰਦਾਰ ਜਸਵੀਰ ਸਿੰਘ ਡਿੰਪਾ ਜੀ, ਇੰਦਰਵੀਰ ਬੁਲਾਰੀਆ ਜੀ ਔਰ ਮੇਰੇ ਵੱਡੇ ਵੀਰ ਜਸਵੀਰ ਸਿੰਘ ਭੁੱਲਰ ਜੀ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਮੈਂ ਪਿਛਲੇ ਦਿਨੀ ਅਕਾਲੀ ਦਲ ਛੱਡ ਕੇ ਕਾਂਗਰਸ ਜੁਆਇਨ ਕੀਤੀ ਸੀ ਔਰ ਅੱਜ ਪਾਰਟੀ ਨੇ, ਹਾਈਕਮਾਂਡ ਨੇ, ਕਾਂਗਰਸ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਦਿਆਂ ਹੋਇਆਂ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ, ਜੋ ਕਿ ਜ਼ਿਲ੍ਹਾ ਪ੍ਰਧਾਨ ਜਿਸ ਤਰ੍ਹਾਂ ਮੈਂ ਪਹਿਲਾਂ ਚੱਲ ਰਿਹਾ ਸੀ ਅਕਾਲੀ ਦਲ 'ਚ, ਅੱਜ ਫਿਰ ਉਹ ਜ਼ਿੰਮੇਵਾਰੀ ਮੈਨੂੰ ਕਾਂਗਰਸ ਪਾਰਟੀ ਵੱਲੋਂ ਮਿਲੀ ਹੈ ਕਿ ਸ਼ਹਿਰ ਦਾ O B C ਵੱਲੋਂ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ। ਔਰ ਮੈਂ ਸਮੁੱਚੀ ਹਾਈਕਮਾਂਡ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਪੂਰੀ ਟੀਮਾਂ ਨੂੰ ਨਾਲ ਲੈ ਕੇ ਪੂਰੇ ਬਲਾਕ ਪ੍ਰਧਾਨ, ਵਾਰਡ ਪ੍ਰਧਾਨ ਔਰ ਸਮੁੱਚੀ ਜੋ ਜ਼ਿਲ੍ਹੇ ਦੀ ਟੀਮ ਹੋਏਗੀ ਉਹਨੂੰ ਕਾਇਮ ਕਰਕੇ ਔਰ ਕਾਂਗਰਸ ਪਾਰਟੀ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੂਰੇ ਸਾਡੀ ਟੀਮ O B C ਦੀ ਸਾਰੀ ਟੀਮ ਜਿਹੜੀ ਉਹ ਕੰਮ ਕਰਕੇ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ 'ਚ ਬਣਾਵਾਂਗੇ।
ਅਕਸਰ ਅਸੀਂ ਦੇਖਦੇ ਹਾਂ ਵਰਕਰਾਂ ਨੂੰ ਪਿੱਛੇ ਰੱਖਿਆ ਜਾਂਦਾ, ਔਰ ਕਿਸ ਤਰ੍ਹਾਂ ਹੁਣ ਵਰਕਰਾਂ ਦੇ ਨਾਲ ਕੰਮ ਕੀਤਾ ਜਾਏਗਾ ਜੀ?
ਵੇਖੋ, ਮੇਰਾ ਨਾ ਸੁਭਾਅ ਪਹਿਲਾਂ ਇਸ ਤਰ੍ਹਾਂ ਦਾ ਸੀ ਤੇ ਨਾ ਹੁਣ ਹੋਏਗਾ। ਮੇਰੇ ਵੱਲੋਂ ਇਹ ਸੁ- ਸਿੱਧਾ ਹੁੰਦਾ ਵਾ ਵੀ ਜਿਸ ਵਰਕਰ ਦੀ ਜੋ ਕਾਬਲੀਅਤ ਹੈ ਉਹਨੂੰ ਜਿੱਥੇ ਉਹਦਾ ਮਾਨ ਸਤਿਕਾਰ ਬਣਦਾ ਹੈ, ਮੈਂ ਇਹ ਨਹੀਂ ਕਹਾਂਗਾ ਵੀ ਮੈਂ ਇਹਨੂੰ ਜ਼ਿਲ੍ਹੇ ਤੋਂ ਉੱਪਰ ਬਣਦਾ ਵਾ ਜੇ ਉਹਦਾ ਮਾਨ ਸਤਿਕਾਰ, ਤੇ ਮੈਂ ਉਹਨੂੰ ਪੰਜਾਬ 'ਚ ਹੀ ਮਾਨ ਸਤਿਕਾਰ ਦਵਾਊਂਗਾ। ਕੋਈ ਮੈਂ ਇਹ ਨਹੀਂ ਸੋਚਦਾ ਕਿ ਕੋਈ ਮੇਰੇ ਸਿਰ ਤੇ ਬੈਠ ਜਾਏਗਾ, ਨਹੀਂ, ਮੇਰਾ ਕੰਮ ਕਰਨ ਦਾ ਵੱਖਰਾ ਹੀ ਅੰਦਾਜ਼ ਆ ਵੀ ਮੈਂ ਆਪਣੇ ਇਹ ਨਹੀਂ ਸੋਚਦਾ ਵੀ ਜਿਹਦਾ ਜੋ ਕਾਬਲੀਅਤ 'ਚ ਬੰਦਾ ਹੈਗਾ ਉਹਨੂੰ ਉਸ ਹਿਸਾਬ ਨਾਲ ਸਤਿਕਾਰ ਮਾਨ ਦਿੱਤਾ ਜਾਵੇ।
ਤੇ ਜਿਹੜੇ ਬਹੁਤ ਸਾਰੇ ਵਰਕਰ ਤੁਹਾਡੇ ਨਾਰਾਜ਼ ਹੋ ਕੇ ਵੱਖ-ਵੱਖ ਪਾਰਟੀਆਂ ਦੇ ਵਿੱਚ ਚਲੇ ਗਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਏਗੀ?
ਮੈਨੂੰ ਤਾਂ ਨਹੀਂ ਲੱਗਦਾ ਜੀ ਕਾਂਗਰਸ ਤੋਂ ਨਾਰਾਜ਼ ਹੋ ਕੇ ਦੂਜੇ ਪਾਸੇ ਗਏ ਹੋਣ, ਬਕਾਇਦਾ ਕਿ ਮੈਂ ਸਗੋਂ ਅਕਾਲੀ ਦਲ ਤੋਂ ਨਾਰਾਜ਼ ਹੋ ਕੇ ਕਾਂਗਰਸ ਜੁਆਇਨ ਕੀਤੀ ਆ।
ਔਰ ਕਾਂਗਰਸ ਨਾਲ ਹਰ ਦਿਨ ਕੋਈ ਨਾ ਕੋਈ ਨਵਾਂ ਚਿਹਰਾ, ਨਵੇਂ ਵੀਰ, ਨਵੇਂ ਸੱਜਣ, ਭੈਣਾਂ, ਭਰਾਵਾਂ ਸਭ ਜੁੜ ਰਹੇ ਨੇ। ਵੇਰਕੇ ਤੋਂ ਮੇਰੀ ਬੜੀ ਬੜੀ ਵੱਡੀ ਟੀਮ ਸੀ ਜੋ ਅਕਾਲੀ ਦਲ ਨਾਲ ਮੇਰੇ ਨਾਲ ਚੱਲਦੀ ਸੀ, ਉਹ ਵੀ ਮੇਰੀ ਪ੍ਰੇਰਨਾ ਨਾਲ ਅੱਜ ਕਾਂਗਰਸ ਜੁਆਇਨ ਕਰ ਚੁੱਕੀ ਹੈ। ਮੇਰੇ ਤੋਂ ਪਹਿਲਾਂ ਹੀ ਕਰ ਗਏ ਸੀ ਉਹ, ਮੈਂ ਥੋੜਾ ਇਲੈਕਸ਼ਨ 'ਚ ਆਇਆ।